Punjab Headline ਦੇਖ ਰਹੇ ਦਰਸ਼ਕਾਂ ਦਾ ਮੈਂ ਕੁਸੁਮ ਸਵਾਗਤ ਕਰਦੀ ਹਾਂ। ਦੱਖਣੀ ਕਸ਼ਮੀਰ ਵਿੱਚ ਤਿੰਨ ਹਜ਼ਾਰ ਅੱਠ ਸੌ ਅੱਸੀ ਮੀਟਰ ਦੀ ਉਚਾਈ ਤੇ ਸਥਿਤ ਅਮਰਨਾਥ ਮੰਦਿਰ ਦੀ ਅਠੱਤੀ ਦਿਨਾਂ ਦੀ ਸਾਲਾਨਾ ਯਾਤਰਾ ਤਿੰਨ ਜੁਲਾਈ ਨੂੰ ਸ਼ੁਰੂ ਹੋਵੇਗੀ। ਇੱਕ ਸਰਕਾਰੀ ਬੁਲਾਰੇ ਨੇ ਦੱਸਿਆ ਕਿ ਇਸ ਸੰਬੰਧ ਵਿੱਚ ਫੈਸਲਾ ਰਾਜ ਭਵਨ ਵਿਖੇ ਉਪ ਰਾਜਪਾਲ ਦੀ ਪ੍ਰਧਾਨਗੀ ਹੇਠ ਹੋਇਆ। ਸ਼੍ਰੀ ਅਮਰਨਾਥ ਜੀ ਦੀ ਸ਼ਰਾਈਨ ਬੋਰਡ ਦੀ ਅੜਤਾਲੀਵੀਂ ਬੋਰਡ ਮੀਟਿੰਗ ਵਿੱਚ ਲਿਆ ਗਿਆ। ਬੁਲਾਰੇ ਨੇ ਕਿਹਾ, ਇਸ ਸਾਲ ਯਾਤਰਾ ਤਿੰਨ ਜੁਲਾਈ ਨੂੰ ਦੋਵਾਂ ਰੂਟਾਂ ਤੇ ਹੋਵੇਗੀ। ਇਹ ਜ਼ਿਲ੍ਹੇ ਦੇ ਪਹਿਲਗਾਮ ਰੂਟ ਅਤੇ ਜ਼ਿਲ੍ਹੇ ਦੇ ਬਾਲਟਾਲ ਰੂਟ ਤੋਂ ਇੱਕ ਸਮੇਂ ਸ਼ੁਰੂ ਹੋਵੇਗਾ ਅਤੇ ਨੌਂ ਅਗਸਤ ਨੂੰ ਰੱਖੜੀ ਵਾਲੇ ਦਿਨ ਸਮਾਪਤ ਹੋਵੇਗਾ। ਉਹਨਾਂ ਨੇ ਕਿਹਾ ਕਿ ਮੀਟਿੰਗ ਵਿੱਚ ਸ਼ਰਾਈਨ ਬੋਰਡ ਦੇ ਮੈਂਬਰ ਸ਼ਾਮਲ ਹੋਏ, ਜਿਨ੍ਹਾਂ ਨੇ ਸ਼ਰਧਾਲੂਆਂ ਲਈ ਪ੍ਰਬੰਧ ਬਾਰੇ ਚਰਚਾ ਕੀਤੀ। ਸਹੂਲਤਾਂ ਅਤੇ ਸੇਵਾਵਾਂ ਨੂੰ ਹੋਰ ਬਿਹਤਰ ਬਣਾਉਣ ਲਈ ਕਈ ਉਪਾਅ ਪ੍ਰਸਤੁਤ ਕੀਤੇ ਗਏ ਹਨ। ਸ਼ਰਧਾਲੂਆਂ ਦੀ ਵਧਦੀ ਗਿਣਤੀ ਦੇ ਮੱਦੇਨਜ਼ਰ ਮੀਟਿੰਗ ਵਿੱਚ ਜੰਮੂ, ਸ਼੍ਰੀਨਗਰ ਅਤੇ ਹੋਰ ਥਾਵਾਂ ਤੇ ਸਥਿਤ ਕੇਂਦਰਾਂ ਤੇ ਰਿਹਾਇਸ਼ੀ ਸਮਰੱਥਾ ਵਧਾਉਣ, ਈ ਕੇ ਵਾਈ ਸੀ ਲਈ ਯਾਤਰੀ ਸੁਵਿਧਾ ਕੇਂਦਰ ਨੂੰ ਸੰਚਾਲਿਤ ਕਰਨ, R F I D card ਜਾਰੀ ਕਰਨ, ਨੌਗਾਮ ਅਤੇ ਕਟਰਾ ਰੇਲਵੇ ਸਟੇਸ਼ਨ ਸਮੇਤ ਵੱਖ-ਵੱਖ ਥਾਵਾਂ ਤੇ ਸ਼ਰਧਾਲੂਆਂ ਨੂੰ ਮੌਕੇ ਤੇ ਰਜਿਸਟ੍ਰੇਸ਼ਨ ਸਹੂਲਤਾਂ ਪ੍ਰਦਾਨ ਕਰਨ ਉਪਾਵਾਂ ਤੇ ਚਰਚਾ ਕੀਤੀ ਗਈ।